ਪਹਿਲਾਂ ਤਾਂ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਮੈਨੂੰ ਆ ਕੇ ਇੱਥੋਂ ਦਾ ਸਕੂਲ ਮਿਲਿਆ ਜੀ ਅਨਸ਼ੀਤ ਬਾਪ ਮਸ਼ੀਤ ਬਾਬਾ ਹਰਦੀਪ ਸਿੰਘ ਜਿਹੜੇ ਹੈਗੇ ਸੇਵਾ ਸੁਸਾਇਟੀ ਵੱਲੋਂ ਇਹ ਜਿਹੜਾ ਇੱਕ ਨੇਕ ਕਾਰਜ ਕੀਤਾ ਜਾ ਰਿਹਾ ਹੈ ਅਸਲੀ ਮਾਨਵਤਾ ਦੀ ਸੇਵਾ ਇਹੀ ਹੈ ਜਦੋਂ ਤੁਸੀਂ ਹਸਪਤਾਲ 'ਚ ਜਾਂਦੇ ਹੋ ਉੱਥੇ ਪਤਾ ਲੱਗਦਾ ਵੀ ਕਿੰਨੇ ਗਰੀਬ ਲੋਕ ਆਉਂਦੇ ਨੇ ਕਿੰਨੇ ਸਾਧਨਹੀਣੇ ਲੋਕ ਆਉਂਦੇ ਨੇ ਤੇ ਉਹਨਾਂ ਨੂੰ ਲੰਗਰ ਛਕਾਉਣਾ ਬਹੁਤ ਵੱਡਾ ਕਾਰਜ ਹੈ ਤੇ ਸਾਡੇ ਅਸੀਂ ਜਿਹੜੀ ਇਹ ਸੁਸਾਇਟੀ ਹੈ ਸਾਡੇ ਗੁਰੂਆਂ ਦੀ ਪਰੰਪਰਾ ਨੂੰ ਅੱਗੇ ਤੋਰ ਰਹੀ ਹੈ ਜੀ ਤੇ ਨਾਲ ਦੀ ਨਾਲ ਅੱਜ ਜਿਹੜੀ ਸੰਗਤ ਮੈਂ ਦੇਖਿਆ ਇੰਨਾ ਉਤਸ਼ਾਹ ਇੰਨੇ ਲੋਕ ਆ ਰਹੇ ਨੇ ਪ੍ਰਸ਼ਾਦਾ ਲੈ ਕੇ ਬਿਸਕਟ ਲੈ ਕੇ ਅਚਾਰ ਲੈ ਕੇ ਦਾਲਾਂ ਲੈ ਕੇ ਸਬਜ਼ੀਆਂ ਲੈ ਕੇ ਵੀ ਇੰਨੀ ਸੇਵਾ ਭਾਵਨਾ ਮੈਂ ਕਦੇ ਕਿਤੇ ਨਹੀਂ ਦੇਖੀ ਤੇ ਨਾਲ ਜਿਹੜੀ ਸੰਗਤ ਅੱਜ ਲੈ ਕੇ ਆ ਰਹੀ ਹੈ ਲੰਗਰ ਲੈ ਕੇ ਆ ਰਹੀ ਹੈ ਉਹਨਾਂ ਨੂੰ ਇੱਕ ਇੱਕ ਬੂਟਾ ਪ੍ਰਸ਼ਾਦ ਵਜੋਂ ਇਸ ਸੋਸਾਇਟੀ ਵੱਲੋਂ ਦਿੱਤਾ ਜਾ ਰਿਹਾ ਤੇ ਬੇਨਤੀ ਵੀ ਕੀਤੀ ਜਾ ਰਹੀ ਹੈ ਮੈਂ ਵੀ ਅੱਜ ਇਸ ਦਾ ਹਿੱਸਾ ਬਣਿਆ ਤੇ ਮੈਂ ਵੀ ਬੇਨਤੀ ਕੀਤੀ ਹੈ ਇਹਨਾਂ ਨੂੰ ਵੀ ਇੱਕ ਇੱਕ ਬੂਟਾ ਜ਼ਰੂਰ ਲਾਓ ਤੇ ਉਹਨੂੰ ਪਾ ਲਓ ਮੈਂ ਇਹਨਾਂ ਦਾ ਧੰਨਵਾਦੀ ਹਾਂ ਸੋਸਾਇਟੀ ਦਾ ਵੀ ਇੰਨੀ ਮਾਨਵਤਾ ਦੀ ਸੇਵਾ ਕਰ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਇਹ ਕਾਰਜ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੋਸਾਇਟੀ ਬਹੁਤ ਸਮੇਂ ਤੋਂ ਕਰਦੀ ਆ ਰਹੀ ਹੈ ਇੱਥੇ ਆਉਣ ਦੇ ਮੈਨੂੰ ਬਹੁਤ bari ਮੌਕਾ ਮਿਲਿਆ ਹੈ ਤੇ ਮੈਂ ਦੇਖਦਾ ਜਿੰਨੀ ਵੀ ਸੰਗਤ ਆਉਂਦੀ ਹੈ ਬੜੀ ਉਤਸ਼ਾਹ ਨਾਲ ਆਉਂਦੀ ਹੈ ਜਿਹੜਾ ਇਹਨਾਂ ਨੂੰ ਚਲਾ ਰਹੇ ਨੇ ਲਵਲੀ ਜੀ ਬਹੁਤ ਵਧੀਆ ਟੰਗਣਾ ਚਲਾ ਰਹੇ ਨੇ ਇਹ ਸੇਵਾ ਪਰਮਾਤਮਾ ਦੀ ਸੇਵਾ ਹੈ ਇਹ ਜਿਹੜੀਆਂ ਸਾਰਿਆਂ ਦੀ ਜੋ ਵੀ ਸੇਵਾ ਕਰਨੇ ਉਮਰ ਲੰਬੀ ਹੋਊਗੀ ਪਰਮਾਤਮਾ ਉਹਨਾਂ ਨੂੰ ਸੁਖ ਬਖਸ਼ੂਗਾ ਮੈਂ ਤਾਂ ਇਹ ਅਰਦਾਸ ਕਰਦਾ ਵੀ ਰਹਿੰਦੀ ਦੁਨੀਆ ਤੱਕ ਇਹ ਲੰਗਰ ਚੱਲਦੇ ਰਹਿਣ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਕੀ ਫਤਿਹ ਇਹ ਸਵਾਵਾਾਂ तकरीबन ਪਿਛਲੇ 9-10 ਸਾਲਾਂ ਤੋਂ ਚੱਲ ਰਹੀਆਂ ਨੇ ਦੋ ਹਸਪੀਟਲਾਂ ਤੋਂ ਸ਼ੁਰੂ ਹੋਈ ਸੀ ਇਹ ਸੇਵਾ ਤੇ ਅੱਜ ਆ 8 ਹਸਪੀਟਲਾਂ ਚੱਲ ਰਹੀ ਹੈ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੋਸਾਇਟੀ ਵਲੋਂ ਇਹ ਕਾਰਜ ਜਿਹੜਾ ਗੁਰੂ ਸਾਹਿਬ ਦੀ ਕਿਰਪਾ ਤੇ ਸ਼ਹਿਰ ਦੀਆਂ ਇਲਾਕੇ ਦੀਆਂ ਸੰਗਤਾਂ ਦੇ ਅਥਾ ਸਹਿਯੋਗ ਨਾਲ ਚੱਲ ਰਿਹਾ ਹੈ ਅੱਜ ਪੀਜੀਆਈ ਦਾ ਮੇਨ ਗੇਟ, ਓਪੀਟੀ ਵਾਲਾ ਗੇਟ, ਦੋ, ਤੀਜਾ 32 ਛੋਟੀ ਪੀਜੀਆਈ, ਚੌਥਾ ਨਿਊ ਚੰਡੀਗੜ੍ਹ ਚ ਕੈਂਸਰ ਹਸਪੀਟਲ ਖੁੱਲਿਆ ਉੱਥੇ, ਪੰਜਵਾਂ ਕੈਂਸਰ ਹਸਪੀਟਲ ਸੰਗਰੂਰ, ਸਰਕਾਰੀ ਹਸਪੀਟਲ ਸੰਗਰੂਰ, ਛੇਵਾਂ, ਸੱਤਵਾਂ ਪਟਿਆਲਾ ਰਜਿੰਦਰਾ, ਅੱਠਵਾਂ ਨਾਬਾ ਹਸਪੀਟਲ ਦੇ ਅੱਠ ਜਗ੍ਹਾ ਤੇ ਲੰਗਰ ਹੈ ਜਿਹੜਾ ਮਰੀਜ਼ਾਂ ਤੇ ਉਹਨਾਂ ਦੇ ਵਾਰਿਸਾਂ ਲਈ ਜਾਊਗਾ। ਲਗਾਤਾਰ ਸੰਸਥਾ ਵੱਲੋਂ ਕਰੋਨਾ ਕਾਲ ਤੋਂ ਲੈ ਕੇ ਅੱਜ ਤੱਕ ਆਕਸੀਜਨ ਦੇ ਲੰਗਰ ਅੱਜ ਵੀ ਜਾਰੀ ਨੇ। ਸਾਡੇ ਕੋਲ ਕੰਸਨਟ੍ਰੇਟਰ ਮਸ਼ੀਨਾਂ ਨੇ ਜਿਹੜੀਆਂ ਅੱਜ ਵੀ ਲਗਾਤਾਰ ਵੱਡੀ ਗਿਣਤੀ ਸਰਕਾਰੀ ਹਸਪਤਲ ਦੇ ਜਿਹੜੇ ਮਰੀਜ਼ ਨੇ ਜਾਂ ਪ੍ਰਾਈਵੇਟ ਨੇ ਡਾਕਟਰ ਉਹਨਾਂ ਕਹਿੰਦੇ ਨੇ ਆਕਸੀਜਨ ਦੀ ਮਸ਼ੀਨ ਵਾਸਤੇ ਸੰਸਥਾ ਵੱਲੋਂ ਫ੍ਰੀ ਸੇਵਾ ਜਿਹੜੀ ਆ ਲਗਾਤਾਰ ਚੱਲ ਰਹੀ ਆ ਔਰ ਅੱਜ ਜਿੰਨੀ ਵੀ ਸੰਗਤ ਪ੍ਰਸ਼ਾਦੇ ਲੈ ਕੇ ਆਈ ਆ ਸਭ ਨੂੰ ਇੱਕ ਇੱਕ ਬੂਟਾ ਜਿਹੜਾ ਨਾਲ ਦਿੱਤਾ ਜਾ ਰਿਹਾ ਕਿ ਵੱਧ ਤੋਂ ਵੱਧ ਬੂਟੇ ਲਾਓ ਇਹਨਾਂ ਨੂੰ ਪਾਲੋ ਐਸ ਡੀ ਐਮ ਸਾਹਿਬ ਆਪ ਦੀ ਬਸ਼ੀਰ ਜਿਹੜਾ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਮਰੀਜ਼ਾਂ ਵਾਸਤੇ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ ਹੈ ਇਹ ਤਾਂ ਬਹੁਤ ਸਲਾਘਾਯੋਗ ਕਦਮ ਹੈ ਇਹਨਾਂ ਦਾ ਇਹਨਾਂ ਨੂੰ ਆਪਾਂ ਵਧਾਈ ਦਿੰਦੇ ਆ ਵੀ ਜਿਹੜੇ ਇਹ ਵਧੀਆ ਕੰਮ ਕਰਨ ਦੇ ਨੇ ਨਹੀਂ ਤਾਂ ਸਿਆਸਤ ਦੀ ਭੇਟ ਹਰੇਕ ਕੰਮ ਚੜ ਜਾਂਦਾ ਇਹਨਾਂ ਨੇ ਬਿਗੇ ਸਿਆਸਤ ਤੋਂ ਬਿਗੇਰ ਉਹ ਤੋਂ ਕਿਸੇ ਮਤਭੇਦ ਤੋਂ ਇਹ ਕੰਮ ਤੋਰਿਆ ਬਹੁਤ ਸਲਾਘਾਯੋਗ ਕੰਮ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਵੱਡਾ ਉਪਰਾਲਾ ਸਮੁੱਚੇ ਸ਼ਹਿਰ ਦੇ ਸਹਿਯੋਗ ਦੇ ਨਾਲ ਸਾਡੇ ਸਾਰੇ ਪ੍ਰਸ਼ਾਸਨ ਦੇ ਸਾਥ ਦੇ ਨਾਲ ਤੇ ਲਵਲੀ ਜੀ ਦੇ ਉਪਰਾਲੇ ਦੇ ਨਾਲ ਇਹ ਜਿਹੜਾ ਵੱਡਾ ਚੱਲ ਰਿਹਾ ਪ੍ਰੋਜੈਕਟ ਮਰੀਜ਼ਾਂ ਦੀ ਤੇ ਉਹਨਾਂ ਦੇ ਵਾਰਸਾਂ ਦੀ ਸੇਵਾ ਲਈ ਲੰਗਰ ਜਾਂਦੇ ਨੇ ਸਾਰੇ ਸ਼ਹਿਰ ਦੇ ਵਿੱਚੋਂ ਚਾਹੇ ਤਿਲਫੁਲ ਦੀ ਭੇਟਾ ਆਉਂਦੀ ਆ ਲੈਡੀਆਂ ਆਪ ਪ੍ਰਸ਼ਾਦਾ ਤਿਆਰ ਕਰਕੇ ਉਹਨੇ ਲੈ ਕੇ ਆਉਂਦੀਆਂ ਨੇ ਸਾਰਾ ਪ੍ਰਸ਼ਾਦਾ ਹੋਰੋਂ ਇਕੱਠਾ ਕਰਕੇ ਜਿਹੜਾ ਵੀ ਸਾਰੇ ਹਸਪਤਾਲਾਂ ਤੇ ਜਾਂਦਾ ਇਹ ਬਹੁਤ ਵੱਡੀ ਸੇਵਾ ਜੀ ਬਾਕੀ ਕਰੋਨਾ ਕਾਲ ਸਮੇ ਵੀ ਇਹ ਸੰਸਥਾ ਦਾ ਬਹੁਤ ਵੱਡਾ ਸਹਿਯੋਗ ਰਿਹਾ ਪਿੱਛੇ ਜੇ ਪੰਜਾਬ ਚ ਹੜਾ ਦੀ ਪੋਜੀਸ਼ਨ ਆਈ ਤਾਂ ਹੜਾ ਦੇ ਵਿੱਚ ਵੀ ਇਹ ਸੰਸਥਾ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਤੇ ਹਰ ਮਹੀਨੇ ਇੱਕ ਇਹ ਸੰਸਥਾ ਵੱਲੋਂ ਹੋਮੋਪੈਥੀ ਦਾ ਕੈਂਪ ਵੀ ਲਗਾਇਆ ਜਾਂਦਾ ਜਿਵੇਂ ਜਿਵੇਂ ਸਮੇਂ ਦੀ ਲੋੜ ਹੁੰਦੀ ਹੈ ਉਹ ਸੰਸਥਾ ਸੇਵਾ ਦੇ ਵਿੱਚ ਹਾਜ਼ਰ ਰਹਿੰਦੀ ਹੈ ਤੇ ਸਾਰੇ ਸ਼ਹਿਰ ਦਾ ਸਹਿਯੋਗ ਹੈ